ਧੰਨ ਗੁਰੂ ਨਾਨਕ ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਪੰਜਵੇਂ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਚਾਰ ਭਾਗਾਂ ਵਿੱਚੋਂ ਪੜ੍ਹੀਆਂ ਗਈਆਂ ਸਾਖੀਆਂ ਨੂੰ Rasik Vairagan ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਸੋ ਆਓ ਸਾਖੀ ਸ਼ੁਰੂ ਕਰਦੇ ਹਾਂ। ਸਾਖੀ ਹੈ, ਰਾਜੇ ਭੁਪਿੰਦਰ ਸਿੰਘ ਨੇ ਬਾਬਾ ਜੀ ਦੀ ਪਰਖ ਲਈ ਗੋਲੀਆਂ ਭੇਜਣੀਆਂ। ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ। ਮੁੰਸ਼ੀ ਹਰਦਿੱਤ ਸਿੰਘ ਦੀ ਪ੍ਰੇਰਣਾ ਸਦਕਾ ਮਹਾਰਾਣੀ ਪਟਿਆਲਾ ਦਲੀਪ ਕੌਰ, ਮਹਾਰਾਜਾ ਭੁਪਿੰਦਰ ਸਿੰਘ ਦੀ ਰਾਣੀ, ਬਾਬਾ ਜੀ ਦੇ ਦਰਸ਼ਨਾਂ ਲਈ ਆਈ। ਬਾਬਾ ਜੀ ਦੇ ਪ੍ਰਤੱਖ ਕੌਤਕ ਦੇਖ ਸ਼ਰਧਾਲੂ ਬਣ ਗਈ। ਜਦ ਕਈ ਵਾਰੀ ਆਈ ਤਾਂ ਮਹਾਰਾਜਾ ਭੁਪਿੰਦਰ ਸਿੰਘ ਕੁਝ ਸ਼ੱਕੀ ਨਜ਼ਰਾਂ ਨਾਲ ਦੇਖਣ ਲੱਗਾ। ਇੱਕ ਵਾਰ ਉਸਨੇ ਕੁਝ ਗੋਲੀਆਂ ਬਾਬਾ ਜੀ ਦੀ ਪਰਖ ਕਰਨ ਲਈ ਭੇਜੀਆਂ। ਆਗਿਆ ਮੰਗੀ। ਹਜ਼ੂਰ ਨੇ ਸੇਵਕ ਨੂੰ ਹੁਕਮ ਕੀਤਾ, ਆ ਜਾਣ ਦਿਓ, ਇਹ ਸਾਡੀ ਪਰਖ ਲਈ ਆਈਆਂ ਹਨ। ਹਜ਼ੂਰ ਨੇ ਉਹਨਾਂ ਦੇ ਮਨ ਦੀ ਮੰਦੀ ਵਾਸ਼ਨਾ ਦੀ ਇੱਕ ਇੱਕ ਗੱਲ ਸੁਣਾ ਦਿੱਤੀ। ਸ਼ਰਮ ਨਾਲ ਉਹਨਾਂ ਦੇ ਸਿਰ ਝੁਕ ਗਏ ਅਤੇ ਖਿਮਾ ਮੰਗਣ ਲੱਗੀਆਂ। ਪਟਿਆਲੇ ਵਾਪਸ ਜਾ ਕੇ ਉਹਨਾਂ ਰਾਜੇ ਨੂੰ ਸਾਰੀ ਵਿਥਿਆ ਸੁਣਾ ਦਿੱਤੀ ਅਤੇ ਬਾਬਾ ਜੀ ਦੀ ਪ੍ਰਸ਼ੰਸਾ ਕਰਨ ਲੱਗੀਆਂ। ਇਹ ਸੁਣ ਮਹਾਰਾਜਾ ਬਹੁਤ ਸ਼ਰਮਸਾਰ ਹੋਇਆ। ਫਿਰ ਰਾਜਾ ਅਤੇ ਰਾਣੀ ਦੋਨੋਂ ਬਾਬਾ ਜੀ ਦੇ ਦਰ ਤੇ ਆਉਂਦੇ ਰਹੇ। ਕੁਝ ਸਮਾਂ ਮੁੰਸ਼ੀ ਹਰਦਿੱਤ ਸਿੰਘ ਨੂੰ ਰਾਣੀ ਤਨਖਾਹ ਦਿੰਦੀ ਰਹੀ। ਬਾਬਾ ਜੀ ਨੇ ਮੁੰਸ਼ੀ ਨੂੰ ਤਨਖਾਹ ਲੈਣ ਤੋਂ ਰੋਕ ਦਿੱਤਾ। ਫਿਰ ਸੇਵਾ ਕਰਦਾ ਰਿਹਾ ਅਤੇ ਅੰਤ ਤੱਕ ਚਰਨਾਂ ਵਿੱਚ ਰਿਹਾ। ਸੇਵਕ ਕੀ ਓੜਕ ਨਿਭਹੀ ਪ੍ਰੀਤ। ਮੁੰਸ਼ੀ ਹਰਦਿੱਤ ਸਿੰਘ ਦੀ ਪਤਨੀ ਦੇ ਭਤੀਜੇ ਨੇ ਇਹ ਬਚਨ ਸੁਣਾਇਆ ਸੀ। ਦੂਜਾ ਪ੍ਰਸੰਗ। ਇਹਨਾਂ ਦੇ ਦੋ ਵੱਡੇ ਭਰਾ ਮਰ ਗਏ ਸਨ। ਘਰ ਕੋਈ ਹੋਰ ਬੱਚਾ ਨਹੀਂ ਸੀ। ਮੁੰਸ਼ੀ ਜੀ ਨੇ ਇਹਨਾਂ ਦੀ ਮਾਤਾ ਨੂੰ ਪ੍ਰੇਰਿਆ ਕਿ ਤੁਸੀਂ ਬਾਬਾ ਜੀ ਪਾਸ ਬੇਨਤੀ ਕਰੋ। ਮੁੰਸ਼ੀ ਜੀ, ਮਾਈ ਤੁਲਸਾ ਅਤੇ ਨਿਰੰਜਨ ਸਿੰਘ ਬਾਬਾ ਜੀ ਪਾਸ ਪਹੁੰਚੇ। ਦਰਸ਼ਨ ਕਰਨ ਉਪਰੰਤ ਕਈ ਦਿਨ ਸੇਵਾ ਵਿੱਚ ਰਹੇ। ਇੱਕ ਦਿਨ ਹਜ਼ੂਰ ਪ੍ਰਸੰਨ ਬੈਠੇ ਸਨ। ਉਹਨਾਂ ਮੌਕਾ ਵਿਚਾਰ ਕੇ ਬੇਨਤੀ ਕਰ ਦਿੱਤੀ, ਮਹਾਰਾਜ, ਸਾਡੇ ਘਰ ਬੱਚੇ ਹੋ ਕੇ ਮਰ ਜਾਂਦੇ ਹਨ, ਕਿਰਪਾ ਕਰੋ। ਹਜ਼ੂਰ ਨੇ ਬਚਨ ਕੀਤਾ, ਦੋ ਹੋਣਗੇ। ਬਚਨ ਅਟਲ ਹੋਇਆ। ਦੋ ਲੜਕੇ ਹੋਏ, ਇੱਕ ਗੁਰਵਿੰਦਰ ਸਿੰਘ ਅਤੇ ਦੂਸਰਾ ਨਾਨਕ ਸਿੰਘ, ਜੋ ਅੱਜ ਤੱਕ ਮੌਜੂਦ ਹਨ।
ਰਿਹਾਇਸ਼ ਪਟਿਆਲੇ ਹੈ। ਬਾਬਾ ਜੀ ਦੇ ਚੋਲਾ ਛੱਡਣ ਤੋਂ ਬਾਅਦ ਦੋ ਲੜਕੇ ਉੱਤਮ ਸਿੰਘ ਅਤੇ ਪ੍ਰੀਤਮ ਸਿੰਘ ਬਾਬਾ ਨਰੈਣ ਸਿੰਘ ਜੀ ਮਹਿਣਿਆਂ ਵਾਲਿਆਂ ਦੇ ਬਚਨਾਂ ਨਾਲ ਹੋਏ। ਇਹ ਦੋਨੋਂ ਬਾਬਾ ਜੀ ਬਾਬਾ ਈਸ਼ਰ ਸਿੰਘ ਦੇ ਸਮੇਂ ਸੇਵਾ ਕਰਦੇ ਰਹੇ। ਉੱਤਮ ਸਿੰਘ ਨੇ ਆਪਣੀ ਮਾਤਾ ਤੋਂ ਸੁਣਿਆ ਸੀ ਕਿ ਮਾਈਆਂ ਨੂੰ ਪੰਜ ਪਹਿਰੇ ਤੋਂ ਵੱਧ ਉਸ ਸਮੇਂ ਵੀ ਨਹੀਂ ਪੈਣ ਦਿੰਦੇ ਸੀ। ਇਹ ਪਰਿਵਾਰ ਹੁਣ ਵੀ ਸੇਵਾ ਕਰਦਾ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਸਾਖੀ ਸੇਠ ਨਾਨਕ ਚੰਦ ਨੂੰ ਪੁੱਤਰ ਦੀ ਦਾਤ ਬਖਸ਼ਣੀ। ਸੇਠ ਨਾਨਕ ਚੰਦ ਰਾਮਪੁਰਾ ਫੂਲ ਦੇ ਰਹਿਣ ਵਾਲਾ ਇੱਕ ਰੂੰ ਦੇ ਕਾਰਖਾਨੇ ਦਾ ਮਾਲਕ ਸ਼ਾਹੂਕਾਰ ਸੀ। ਉਸ ਦੇ ਘਰ ਲੜਕਾ ਕੋਈ ਨਹੀਂ ਸੀ। ਸੇਠ ਰੂੰ ਦਾ ਵਪਾਰੀ ਸੀ, ਕਿਉਂਕਿ ਕਾਰਖਾਨਾ ਹੀ ਰੂੰ ਦਾ ਸੀ। ਇੱਕ ਵਾਰੀ ਇਸ ਨੂੰ ਕਾਰਖਾਨੇ ਵਿੱਚੋਂ ਕਾਫੀ ਘਾਟਾ ਪੈ ਗਿਆ। ਇਸ ਨੇ ਕਦੇ ਬਾਬਾ ਜੀ ਦੀ ਸਰੋਤ ਸੁਣੀ ਹੋਈ ਸੀ। ਬਾਬਾ ਜੀ ਦੇ ਦਰ ਤੇ ਸੁੱਖਣਾ ਸੁੱਖਣ ਆਇਆ ਕਿ ਮੇਰਾ ਘਾਟਾ ਪੂਰਾ ਹੋ ਜਾਏ। ਟਿੱਲਾ ਸਾਹਿਬ ਤੇ ਕੱਚੀ ਕੋਠੜੀ ਦੇਖ ਕੇ ਮਨ ਵਿੱਚ ਬੇਨਤੀ ਕਰਨ ਲੱਗਾ, ਹੇ ਮਹਾਰਾਜ ਬਾਬਾ ਜੀ, ਮੈਂ ਤੁਹਾਡੀ ਕੱਚੀ ਕੋਠੜੀ ਦੀ ਥਾਂ ਪੰਜ ਹਜ਼ਾਰ ਪੱਕੀ ਇੱਟ ਲਵਾ ਦਿਆਂ, ਮੇਰਾ ਘਾਟਾ ਪੂਰਾ ਹੋ ਜਾਏ। ਅਰਦਾਸ ਕਰਨ ਦੀ ਦੇਰ ਸੀ ਕਿ ਅੰਤਰਜਾਮੀ ਦਿਲਾਂ ਦੀਆਂ ਜਾਣਨ ਵਾਲੇ ਕੋਠੀ ਤੋਂ ਬਾਹਰ ਆਏ, ਉੱਚੀ ਆਵਾਜ਼ ਵਿੱਚ ਬੋਲੇ, ਲੱਖੀ ਲੇਖੈ ਨਾਨਕਾ ਬੀਸੜ ਤੀਸੜ ਕੀਹਦੇ ਚਿੱਤ। ਹਜੂਰ ਦਾ ਭਾਵ ਸੀ, ਇੱਥੇ ਲੱਖਾਂ ਹੀ ਲੱਗ ਜਾਣਗੀਆਂ, ਤੂੰ ਨਾਨਕ ਚੰਦ ਪੰਜ ਹਜ਼ਾਰ ਕੀ ਆਖਦਾ ਹੈ। ਸੋ ਇਹ ਬਚਨ ਪ੍ਰਤੱਖ ਹੈ। ਹੁਣ ਸੱਤ ਲੱਖ ਇੱਟ ਸਰੋਵਰ ਦੀ ਨੀਂਹ ਵਿੱਚ ਪੈ ਗਈ ਸੀ। ਨਾਨਕ ਚੰਦ ਸਮਝ ਗਿਆ ਕਿ ਇਹ ਬਚਨ ਭਵਿੱਖ ਪ੍ਰਥਾਏ ਹੈ। ਉਹ ਨਮਸਕਾਰ ਕਰਕੇ ਉਥੋਂ ਵਾਪਸ ਹੋ ਗਿਆ। ਰਸਤੇ ਵਿੱਚ ਜਾਂਦੇ ਖਿਆਲ ਆਵੇ ਕਿ ਮੇਰਾ ਨਾਮ ਨਹੀਂ ਜਾਣਦੇ ਸਨ। ਮਨ ਵਿੱਚ ਅਰਦਾਸ ਕਰੀ, ਉਹ ਵੀ ਸਮਝ ਗਏ, ਇਹ ਤਾਂ ਪੂਰਨ ਸਾਧ ਮਹਾਤਮਾ ਹਨ। ਘਰ ਪਹੁੰਚ ਕੇ ਸੇਠਾਣੀ ਨਾਲ ਗੱਲ ਕੀਤੀ। ਉਸ ਨੂੰ ਸਾਰੀ ਹੱਡ ਬੀਤੀ ਸੁਣਾਈ। ਅੱਗੋਂ ਉਸ ਨੇ ਕਿਹਾ, ਇਹੋ ਜਿਹੇ ਮਹਾਤਮਾ ਪਾਸੋਂ ਮੰਗਣ ਵਾਲੀ ਚੀਜ਼ ਮੰਗ, ਇਹ ਘਾਟੇ ਵਾਧੇ ਕਿਸ ਵਾਸਤੇ ਹਨ? ਆਪਣੇ ਘਰ ਕੋਈ ਬੱਚਾ ਨਹੀਂ, ਬੱਚੇ ਦੀ ਮੰਗ ਕਰੀਏ। ਅਗਲੇ ਦਿਨ ਸੇਠ ਅਤੇ ਸੇਠਾਣੀ ਦੋਨੋਂ ਬਾਬਾ ਜੀ ਦੇ ਦੁਆਰੇ ਪਹੁੰਚੇ।
ਆਗਿਆ ਲੈ ਕੇ ਟਿੱਲਾ ਸਾਹਿਬ ਉੱਪਰ ਬਾਬਾ ਜੀ ਕੋਲ ਪਹੁੰਚੇ। ਨਮਸਕਾਰ ਕੀਤੀ ਅਤੇ ਬੈਠ ਗਏ। ਬਾਬਾ ਜੀ ਨੇ ਮਰਿਆਦਾ ਅਨੁਸਾਰ ਜਾਤ, ਗੋਤ ਅਤੇ ਸਭ ਕੁਝ ਪੁੱਛਿਆ। ਫਿਰ ਹੁਕਮ ਹੋਇਆ, ਦੱਸੋ ਦਰਸ਼ਨ ਹੈ ਕਿ ਪ੍ਰਸ਼ਨ? ਸੇਠ ਸੇਠਾਣੀ ਨੇ ਬੇਨਤੀ ਕੀਤੀ, ਮਹਾਰਾਜ, ਸਾਡੇ ਘਰ ਕੋਈ ਬੱਚਾ ਨਹੀਂ, ਕਿਰਪਾ ਕਰੋ। ਸਾਡੇ ਰੂੰ ਦਾ ਕਾਰਖਾਨਾ ਹੈ, ਮਾਇਆ ਦੀ ਕੋਈ ਕਮੀ ਨਹੀਂ। ਹਜੂਰ ਹੱਸ ਕੇ ਕਹਿਣ ਲੱਗੇ, ਜੇ ਮਾਇਆ ਬਹੁਤ ਹੈ ਤਾਂ ਅਸੀਂ ਵੀ ਮੁੰਡਾ ਮੁੱਲ ਦੇਵਾਂਗੇ, ਦਸ ਹਜ਼ਾਰ ਰੁਪਈਆ ਲੱਗੇਗਾ। ਸੇਠਾਣੀ ਨੇ ਕਿਹਾ, ਮਨਜ਼ੂਰ ਹੈ ਜੀ। ਚੰਗਾ ਫੇਰ ਸਾਲ ਦੇ ਅੰਦਰ ਹੋ ਜਾਏਗਾ। ਸਾਡੀ ਨਿਸ਼ਾਨੀ ਹੋਵੇਗੀ ਕਿ ਉਹ ਛਾਂਗਾ ਹੋਵੇਗਾ, ਹੱਥਾਂ ਦੀਆਂ ਛੇ ਉਂਗਲਾਂ ਵਾਲਾ। ਬਾਬਾ ਜੀ ਨੇ ਬਚਨ ਕੀਤਾ। ਆਗਿਆ ਲੈ ਕੇ ਰਾਮਪੁਰੇ ਚਲੇ ਗਏ। ਬਚਨ ਪ੍ਰਤੱਖ ਹੋਇਆ, ਸਾਲ ਦੇ ਅੰਦਰ ਛਾਂਗਾ ਮੁੰਡਾ ਪੈਦਾ ਹੋ ਗਿਆ। ਦੋ ਕੁ ਮਹੀਨੇ ਬਾਅਦ ਸੇਠ ਬਾਬਾ ਜੀ ਦੇ ਦਰ ਤੇ ਭੁੱਚੋ ਆਇਆ। ਨਮਸਕਾਰ ਕਰਕੇ ਬਾਬਾ ਜੀ ਅੱਗੇ ਪੰਜ ਹਜ਼ਾਰ ਰੁਪਏ ਰੱਖ ਦਿੱਤੇ। ਹਜੂਰ ਨੇ ਬਚਨ ਕੀਤਾ, ਅਸੀਂ ਤਾਂ ਦਸ ਹਜ਼ਾਰ ਵਿੱਚ ਮੁੰਡਾ ਦਿੱਤਾ ਸੀ, ਤੂੰ ਪੰਜ ਹਜ਼ਾਰ ਹੀ ਦਿੰਦਾ ਹੈ। ਸੇਠ ਨੇ ਉੱਤਰ ਦਿੱਤਾ, ਮਹਾਰਾਜ, ਪੰਜ ਹਜ਼ਾਰ ਹੀ ਬਹੁਤ ਹੈ, ਮੈਨੂੰ ਕਾਰਖਾਨੇ ਵਿੱਚ ਘਾਟਾ ਪਿਆ ਹੋਇਆ ਹੈ। ਸੇਠ ਪੈਸੇ ਰੱਖ ਕੇ ਨਮਸਕਾਰ ਕਰਕੇ ਤੁਰ ਗਿਆ। ਅਗਲੇ ਦਿਨ ਬਾਬਾ ਜੀ ਨੇ ਸੇਵਕ ਨੀਲਾ ਸਿੰਘ ਨੂੰ ਬੁਲਾਇਆ। ਉਹ ਹਾਜ਼ਰ ਹੋ ਗਿਆ। ਹਜੂਰ ਨੇ ਹੁਕਮ ਕੀਤਾ, ਨੀਲਾ ਸਿੰਘ, ਇਹ ਪੰਜ ਹਜ਼ਾਰ ਰੁਪਏ ਦੇ ਨਾਲ ਪੰਜ ਰੁਪਏ ਵਿਆਜ ਦੇ ਪਾ ਲੈ। ਇਹ ਸਾਰੀ ਰਕਮ ਰਾਮਪੁਰੇ ਦੇ ਕੇ ਆਉਣੀ ਹੈ। ਨਾਨਕ ਚੰਦ ਸੇਠ ਦਾ ਘਰ ਪੁੱਛ ਕੇ ਚਲਾ ਜਾਈਂ। ਤੇਰੇ ਜਾਣ ਵੇਲੇ ਸੇਠਾਣੀ ਭਾਂਡੇ ਮਾਂਜਦੀ ਹੋਵੇਗੀ। ਇਹ ਰੁਪਏ ਅਤੇ ਵਿਆਜ ਉਸ ਦੇ ਅੱਗੇ ਰੱਖ ਦੇਣੇ ਅਤੇ ਉਸ ਨੂੰ ਕਹਿਣਾ, ਸੇਠ ਲੈ ਕੇ ਗਿਆ ਸੀ, ਇਹ ਪੰਜ ਹਜ਼ਾਰ ਹਨ, ਪਰ ਕਹੇ ਦਸ ਹਜ਼ਾਰ ਸਨ। ਇਹ ਬਾਬਾ ਜੀ ਨੇ ਵਿਆਜ ਸਮੇਤ ਮੋੜ ਦਿੱਤੇ ਹਨ ਤੇ ਤੁਸੀਂ ਸਾਡੀ ਚੀਜ਼ ਸਾਨੂੰ ਮੋੜ ਦਿਓ। ਨੀਲਾ ਸਿੰਘ ਰਕਮ ਲੈ ਕੇ ਰਾਮਪੁਰੇ ਪਹੁੰਚ ਗਿਆ। ਘਰ ਪੁੱਛ ਕੇ ਚਲਾ ਗਿਆ। ਅੱਗੇ ਸੇਠਾਣੀ ਭਾਂਡੇ ਮਾਂਜ ਰਹੀ ਸੀ। ਇਸ ਨੇ ਪੈਸੇ ਉਸ ਦੇ ਅੱਗੇ ਰੱਖ ਕੇ ਬਾਬਾ ਜੀ ਦਾ ਬਚਨ ਸੁਣਾ ਦਿੱਤਾ। ਉਹ ਬਚਨ ਸੁਣ ਕੇ ਘਬਰਾ ਗਈ ਕਿ ਕਿਧਰੇ ਮੁੰਡੇ ਨੂੰ ਕੁਝ ਨਾ ਹੋ ਜਾਵੇ। ਉਹ ਲਿਬੜੇ ਹੱਥਾਂ ਨਾਲ ਸੇਠ ਨਾਲ ਲੜਨ ਲੱਗੀ ਕਿ ਤੂੰ ਪੈਸੇ ਘੱਟ ਦੇ ਕੇ ਆਇਆ ਹੈ, ਬਾਬਾ ਜੀ ਮੁੰਡਾ ਵਾਪਸ ਮੰਗਦੇ ਹਨ। ਸੇਠ ਡਰਦਾ ਉਸੇ ਸਮੇਂ ਸੇਠਾਣੀ ਤੇ ਮੁੰਡੇ ਨੂੰ ਲੈ ਕੇ ਭੱਜਿਆ। ਦਸ ਹਜ਼ਾਰ ਰੁਪਏ ਵੀ ਨਾਲ ਲੈ ਆਇਆ।
ਨੀਲਾ ਸਿੰਘ ਤੋਂ ਕੁਝ ਸਮਾਂ ਬਾਅਦ ਹੀ ਡੇਰੇ ਪਹੁੰਚ ਗਿਆ ਅਤੇ ਆਪਣੇ ਕੀਤੇ ਦਾ ਪਸ਼ਚਾਤਾਪ ਕਰਨ ਲੱਗਾ। ਬਾਬਾ ਜੀ ਅੱਗੇ ਦਸ ਹਜ਼ਾਰ ਰੁਪਏ ਰੱਖ ਕੇ ਕਹਿਣ ਲੱਗਾ, ਮਹਾਰਾਜ, ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ ਹੈ, ਕਿਰਪਾ ਕਰੋ ਮੁੰਡੇ ਨੂੰ ਕੁਝ ਨਾ ਹੋਵੇ, ਮੈਂ ਕਿਸੇ ਪਾਸੇ ਦਾ ਨਹੀਂ ਰਹਾਂਗਾ। ਬਾਬਾ ਜੀ ਹੱਸ ਕੇ ਬਚਨ ਕਰਨ ਲੱਗੇ, ਮੁੰਡੇ ਨੂੰ ਕੁਝ ਨਹੀਂ ਹੋਵੇਗਾ, ਅਸੀਂ ਤਾਂ ਤੇਰੀ ਪ੍ਰੀਖਿਆ ਲੈ ਰਹੇ ਸੀ। ਇਹ ਦਸ ਹਜ਼ਾਰ ਲੈ ਜਾ, ਅਸੀਂ ਫਕੀਰਾਂ ਨੇ ਇਹ ਮਾਇਆ ਕੀ ਕਰਨੀ ਹੈ। ਸੇਠ ਤੇ ਸੇਠਾਣੀ ਦਾ ਦਿਲ ਥਾਵੇਂ ਆਇਆ ਤੇ ਬੇਨਤੀ ਕਰਨ ਲੱਗੇ, ਗਰੀਬ ਨਿਵਾਜ, ਅਸੀਂ ਇਹ ਮਾਇਆ ਹੁਣ ਨਹੀਂ ਲੈ ਕੇ ਜਾਣੀ, ਇਹ ਤੁਹਾਡੀ ਨਿਮਿਤ ਲੈ ਕੇ ਆਏ ਹਾਂ, ਵਾਪਸ ਨਹੀਂ ਲੈ ਕੇ ਜਾਵਾਂਗੇ। ਬਾਬਾ ਜੀ ਨੇ ਦੋ ਵਾਰ ਫੇਰ ਬਚਨ ਕੀਤਾ, ਅਸੀਂ ਕੀ ਕਰਨੀ ਹੈ? ਪਰ ਉਹ ਡਰੇ ਹੋਏ ਸਨ, ਨਹੀਂ ਮਹਾਰਾਜ, ਅਸੀਂ ਨਹੀਂ ਲੈਣੇ। ਬਾਬਾ ਜੀ ਨੇ ਫਰਮਾਇਆ, ਚੰਗਾ ਫੇਰ ਜੇ ਨਹੀਂ ਲੈ ਕੇ ਜਾਣੇ ਤਾਂ ਭੂਚੋ ਮੰਡੀ ਪੂਲੀ ਵਾਲੇ ਸੇਠ ਨੂੰ ਦੇ ਦਿਓ। ਨਾਨਕ ਚੰਦ ਇਹ ਪੈਸੇ ਚੁੱਕ ਕੇ ਪੂਲੀ ਵਾਲੇ ਸੇਠ ਨੂੰ ਦੇ ਆਇਆ। ਇਸ ਰਕਮ ਨਾਲ ਉਹਨਾਂ ਦਾ ਕੰਮ ਚੱਲ ਪਿਆ। ਬਾਬਾ ਜੀ ਨੇ ਪੂਲੀ ਵਾਲਿਆਂ ਨੂੰ ਪੈਸੇ ਦੇਣ ਲਈ ਇਸ ਲਈ ਤਾਕੀਦ ਕੀਤੀ ਕਿਉਂਕਿ ਉਹ ਬਾਬਾ ਜੀ ਦੇ ਖਾਣ ਲਈ ਵਧੀਆ ਸਾਫ਼ ਸੁਥਰੇ ਮਤੀਰੇ ਤਰਬੂਜ ਲਿਆ ਕੇ ਦਿੰਦੇ ਸਨ। ਨਿਤਨੇਮ ਦੀ ਤਰ੍ਹਾਂ ਹੀ ਤਰਬੂਜਾਂ ਦੀ ਰੁੱਤ ਵਿੱਚ ਤਰਬੂਜ ਲਿਆ ਕੇ ਦਿੰਦੇ ਸਨ। ਇਸ ਤਰ੍ਹਾਂ ਇਹ ਬਚਨ ਪ੍ਰਤੱਖ ਹੋਇਆ। ਫਿਰ ਇਹ ਸੇਠ ਛਾਂਗਾ ਰਾਮ ਦੇ ਨਾਮ ਨਾਲ ਮਸ਼ਹੂਰ ਹੋਇਆ। ਇਹ ਪ੍ਰਸੰਗ ਕੁੱਕਰ ਸਿੰਘ ਤੋਂ ਸੁਣਿਆ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਸਾਖੀ ਕੁਦਰਤ ਦੇ ਤਿਰਕਾਰੇ ਗੋਂਦੇ ਮਲ ਦੀ ਅਤਿ ਘਿਨਾਉਣੀ ਹਰਕਤ। ਸੇਵਾ ਸਿਮਰਨ ਕਰਨ ਵਾਲਾ ਅੰਮ੍ਰਿਤ ਵਾਲਾ ਅੰਮ੍ਰਿਤ ਫਲ ਪ੍ਰਾਪਤ ਕਰ ਰਿਹਾ ਹੈ। ਨਿੰਦਕ ਜ਼ਹਿਰ ਦੀਆਂ ਘੁੱਟਾਂ ਪੀ ਰਿਹਾ ਹੈ। ਪਾਪ ਬੁਰਾ, ਪਾਪੀ ਕੋ ਪਿਆਰਾ। ਗੋਂਦਾ ਮਲ ਦੇ ਪਾਪ ਦਾ ਕੁਝ ਹਿੱਸਾ ਤੁਸੀਂ ਚੌਥੇ ਭਾਗ ਵਿੱਚ ਪੜ੍ਹ ਚੁੱਕੇ ਹੋ। ਹੁਣ ਗੋਂਦਾ ਮਲ ਭੁੱਚੋ ਮੰਡੀ ਅੰਮੀ ਚੰਦ ਪੰਸਾਰੀ ਦੀ ਦੁਕਾਨ ਤੋਂ ਜ਼ਹਿਰ ਖਰੀਦ ਲਿਆਇਆ। ਕਿਸੇ ਬੰਦੇ ਰਾਹੀਂ, ਜਿਸ ਦੇ ਨਾਮ ਦਾ ਪਤਾ ਨਹੀਂ ਲੱਗ ਸਕਿਆ, ਬਾਬਾ ਜੀ ਤੱਕ ਪਹੁੰਚਾਈ। ਘਟ ਘਟ ਕੇ ਅੰਤਰ ਕੀ ਜਾਣਤ ਕਹਿਣ ਲੱਗੇ, ਜੇ ਕੋਈ ਸਾਡੇ ਲਈ ਖਾਣ ਵਾਸਤੇ ਲਿਆਇਆ ਹੈ, ਲਿਆਓ ਛੇਤੀ ਖਾਈਏ।
ਜ਼ਹਿਰ ਲੈ ਕੇ ਆਏ ਡਰ ਗਏ। ਉਹਨਾਂ ਤੋਂ ਆਪ ਜੀ ਨੇ ਜ਼ਹਿਰ ਫੜ ਲਈ ਅਤੇ ਸਾਹਮਣੇ ਹੀ ਖਾ ਗਏ। ਉਹਨਾਂ ਨੂੰ ਕੋਲ ਹੀ ਬਿਠਾ ਲਿਆ। ਦੋ ਘੰਟੇ ਬਾਅਦ ਉਸ ਨੂੰ ਤੋਰਿਆ ਤੇ ਕਹਿਣ ਲੱਗੇ, ਗੋਂਦਾ ਮੱਲ ਨੂੰ ਕਹਿ ਦੇਈਂ ਕਿ ਤੇਰੇ ਜ਼ਹਿਰ ਨੇ ਕੁਝ ਨਹੀਂ ਵਿਗਾੜਿਆ। ਇਸ ਤੋਂ ਉਪਰੰਤ ਬਚਨ ਕੀਤਾ, ਗੋਂਦਾ ਮੈਂ ਰੋਂਦਾ ਡਿੱਠਾ, ਭਗਵਾਨਿਆ ਗੁਦਾਰਿਆ, ਅਮੀ ਚੰਦ ਰੋੜਿਆ, ਸਾਹਿਬ ਸੱਚੈ ਰੋੜਿਆ। ਬਾਅਦ ਵਿੱਚ ਕਈ ਵਾਰ ਦਿਨ ਵਿੱਚ ਇਹ ਬਚਨ ਕਰਦੇ ਰਹਿੰਦੇ। ਬਾਬਾ ਅਨੰਦ ਸਿੰਘ ਜੀ ਮਹਾਰਾਜ ਦਾ ਸੇਵਕ ਘਰੇਲੂ ਕੰਮ ਲਈ ਘਰ ਗਿਆ। ਛੁੱਟੀ ਦੇਣ ਸਮੇਂ ਬਾਬਾ ਜੀ ਨੇ ਉਸ ਨੂੰ ਹੁਕਮ ਦਿੱਤਾ ਕਿ ਵਾਪਸੀ ਵੇਲੇ ਸੰਤ ਗੁਲਾਬ ਸਿੰਘ ਮੋਗੇ ਵਾਲਿਆਂ ਤੋਂ ਚੰਗੀ ਜਿਹੀ ਜੁਲਾਬ ਦੀ ਗੋਲੀ ਲੈ ਕੇ ਆਵੀਂ। ਉਹ ਸਤ ਬਚਨ ਕਹਿ ਕੇ ਚਲਾ ਗਿਆ। ਕੁਝ ਦਿਨਾਂ ਬਾਅਦ ਆਉਣ ਲੱਗਾ, ਸੰਤ ਗੁਲਾਬ ਸਿੰਘ ਜੀ ਪਾਸ ਦਵਾਈ ਲੈਣ ਚਲਾ ਗਿਆ। ਸਾਰਾ ਬਿਰਤਾਂਤ ਦੱਸ ਕੇ ਗੋਲੀਆਂ ਲੈ ਲਈਆਂ। ਉਹਨਾਂ ਤਾਕੀਦ ਕੀਤੀ ਸੀ ਕਿ ਗੋਲੀ ਇੱਕ ਤੋਂ ਵੱਧ ਨਹੀਂ ਲੈਣੀ। ਉਹ ਜਮਾਲ ਗੋਟੇ ਦੀਆਂ ਗੋਲੀਆਂ ਹਨ, ਹਰ ਇੱਕ ਆਦਮੀ ਇਹ ਨਹੀਂ ਲੈ ਸਕਦਾ। ਸੇਵਕ ਗੋਲੀਆਂ ਲੈ ਕੇ ਪਹੁੰਚ ਗਿਆ। ਸਾਰੀਆਂ ਹਦਾਇਤਾਂ ਸੰਤਾਂ ਦੀਆਂ ਬਾਬਾ ਜੀ ਨੂੰ ਦੱਸੀਆਂ। ਬਾਬਾ ਜੀ ਨੇ ਬਚਨ ਕੀਤਾ, ਇਹ ਨਿੱਕੀਆਂ ਨਿੱਕੀਆਂ ਗੋਲੀਆਂ ਹਨ, ਇੱਕ ਨੇ ਕੁਝ ਨਹੀਂ ਕਰਨਾ। ਇਹ ਬਚਨ ਕਰਦੇ ਹੀ ਬਾਬਾ ਜੀ ਪਾਣੀ ਨਾਲ ਸਾਰੀਆਂ ਗੋਲੀਆਂ ਹੀ ਖਾ ਗਏ। ਸੇਵਕ ਬਹੁਤ ਡਰਿਆ, ਇਹ ਗੋਲੀਆਂ ਬਾਬਾ ਜੀ ਨੂੰ ਤੰਗ ਕਰਨਗੀਆਂ। ਹੁਕਮ ਅਨੁਸਾਰ ਸੇਵਕ ਚਲਾ ਗਿਆ, ਪਰ ਮਨ ਵਿੱਚ ਸੋਚੇ ਕਿ ਮੇਰੇ ਕੋਲੋਂ ਕਿੰਨਾ ਅਨਰਥ ਹੋਇਆ ਹੈ, ਮੈਂ ਸਾਰੀਆਂ ਗੋਲੀਆਂ ਦਿੰਦਾ ਹੀ ਨਾ। ਸਾਰੀ ਰਾਤ ਫਿਕਰ ਵਿੱਚ ਨੀਂਦ ਨਾ ਆਈ। ਸਵੇਰੇ ਬਾਬਾ ਜੀ ਪਾਸ ਜਾਂਦਿਆਂ ਰਸਤੇ ਵਿੱਚ ਆਉਂਦੇ ਨੂੰ ਜਿਹੜਾ ਪੁੱਛੇ ਬਾਬਾ ਜੀ ਦਾ ਕੀ ਹਾਲ ਹੈ, ਉਹ ਜਵਾਬ ਦੇਵੇ ਠੀਕ ਠਾਕ ਹਨ। ਬਾਬਾ ਜੀ ਕੋਲ ਪਹੁੰਚਿਆ ਤਾਂ ਉਹਨਾਂ ਕਿਹਾ, ਐਵੇਂ ਕਹਿੰਦਾ ਸੀ ਘੋਲੀਏ ਵਾਲਿਆਂ ਤੋਂ ਦਵਾਈ ਲਿਆਂਦੀ ਹੈ, ਇਹਨੇ ਤਾਂ ਸਾਨੂੰ ਕੁਝ ਵੀ ਨਹੀਂ ਕਰਿਆ। ਉਸ ਨੂੰ ਫਿਰ ਬਾਬਾ ਜੀ ਨੇ ਮੋਗੇ ਭੇਜਿਆ। ਉਸ ਨੇ ਜਾ ਕੇ ਸਾਰੀ ਵਿਥਿਆ ਸੁਣਾਈ। ਘੋਲੀਆਂ ਵਾਲੇ ਸੰਤਾਂ ਨੇ ਕਿਹਾ, ਇਹ ਚਾਰ ਗੋਲੀਆਂ ਲੈ ਕੇ ਤੁਰਦੇ ਫਿਰਦੇ ਰਹਿਣ, ਸਮਾਧੀ ਸਥਿਤ ਨਾ ਹੋ ਜਾਣ, ਨਹੀਂ ਤਾਂ ਦਵਾਈ ਨੇ ਅਸਰ ਨਹੀਂ ਕਰਨਾ। ਇਸ ਉਪਰੰਤ ਘੋਲੀਏ ਵਾਲੇ ਸੰਤ ਬਾਬਾ ਜੀ ਪਾਸ ਆਪ ਆਏ। ਬਾਬਾ ਜੀ ਨੇ ਬਚਨ ਕੀਤਾ, ਸਾਨੂੰ ਕੋਈ ਚੰਗੀ ਦਵਾ ਜੁਲਾਬ ਦੀ ਬਣਾ ਕੇ ਦਿਓ, ਦਵਾਈ ਅਸਰ ਨਹੀਂ ਕਰਦੀ। ਘੋਲੀਏ ਵਾਲੇ ਨੇ ਕਿਹਾ, ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਤਾਂ ਬ੍ਰਹਮਾ, ਵਿਸ਼ਨੂੰ, ਸ਼ਿਵਜੀ ਵੀ ਨਹੀਂ ਜਾ ਸਕਦੇ, ਦਵਾਈ ਨੇ ਜਾ ਕੇ ਕੀ ਅਸਰ ਕਰਨਾ ਹੈ।
ਭੁੱਚੋ ਵਾਲੇ ਬਾਬਾ ਜੀ ਨੇ ਜ਼ਹਿਰ ਖਾਣ ਤੋਂ ਬਾਅਦ ਅਗਲੇ ਦਿਨ ਭਾਗ ਸਿੰਘ ਨੂੰ ਸੱਦਿਆ ਤੇ ਹੁਕਮ ਕੀਤਾ, ਮੇਰੇ ਨਹੁੰਆਂ ਵਿੱਚ ਜ਼ਹਿਰ ਆ ਗਿਆ ਹੈ, ਪਾਣੀ ਲਿਆ ਕੇ ਇਹਨਾਂ ਉੱਪਰ ਪਾਓ। ਭਾਗ ਸਿੰਘ ਨੇ ਪਾਣੀ ਲਿਆਂਦਾ ਤੇ ਪਾਉਣਾ ਸ਼ੁਰੂ ਕੀਤਾ। ਕੁਝ ਦਿਨ ਪਾਣੀ ਪਾਉਣ ਨਾਲ ਨਹੁੰ ਚਿੱਟੇ ਹੋ ਗਏ। ਬਚਨ ਕੀਤਾ, ਬਸ ਹੁਣ ਜ਼ਹਿਰ ਨਿਕਲ ਗਈ। ਤੇ ਕਈ ਵਾਰ ਬਚਨ ਕੀਤਾ, ਗੋਂਦਾ ਮੈਂ ਰੋਂਦਾ ਡਿੱਠਾ, ਭਗਵਾਨਿਆ ਗੋਦਾਰਿਆ, ਅੰਮੀ ਚੰਦ ਰੋੜਿਆ, ਸਾਹਿਬ ਸੱਚੇ ਰੋੜਿਆ। ਕਹੋ ਨਾਨਕ ਸੰਤ ਹਰ ਰਾਖੇ, ਨਿੰਦਕ ਦੀਏ ਰੁੜਾਈ। ਇਹ ਬਚਨ ਮੰਗਲ ਸਿੰਘ ਪੁੱਤਰ ਭਾਗ ਸਿੰਘ ਬਠਿੰਡਾ ਨਿਵਾਸੀ ਤੋਂ ਮਿਲਿਆ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਪਿਆਰਿਓ, ਰਸਿਕ ਵੈਰਾਗਨ ਚੈਨਲ ਵਿੱਚ ਹੁਣ ਤੱਕ ਸੌ ਤੋਂ ਵੱਧ ਸਾਖੀਆਂ ਪਾਈਆਂ ਜਾ ਚੁੱਕੀਆਂ ਹਨ, ਜਿਨ੍ਹਾਂ ਨੂੰ ਕਿ ਰਸਿਕ ਵੈਰਾਗਨ ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਸਾਖੀਆਂ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।